ਸੀਗਾ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਇਆ ਮੈਂ ਗਰੁੱਪ ਡੀ ਵਾਲੇ ਕੈਂਡੀਡੇਟਾਂ ਵਾਸਤੇ, ਠੀਕ ਹੈ ਜੀ? ਕਿਉਂਕਿ ਕੈਂਡੀਡੇਟਾਂ ਨੇ ਜਿਨ੍ਹਾਂ ਨੇ ਗਰੁੱਪ ਬੀ ਦਾ ਪੰਜਾਬ ਦੀ ਭਰਤੀ ਭਰਨੀ ਸੀਗੀ, ਉਹਨਾਂ ਬੱਚਿਆਂ ਦੇ ਬਹੁਤ ਜ਼ਿਆਦਾ ਫੋਨ ਕਾਲਸ ਆ ਰਹੇ ਸੀਗੇ ਤੇ ਉਹ ਫੋਨ ਕਾਲਸ ਦੇ ਵਿੱਚ ਘੱਟੋ ਘੱਟ ਦੋ ਤਿੰਨ ਸਮੱਸਿਆਵਾਂ ਕੈਂਡੀਡੇਟਾਂ ਦੀਆਂ ਇਹੋ ਜਿਹੀਆਂ ਸੀ ਜਿਹੜੀਆਂ ਕਾਮਨ ਸੀਗੀਆਂ, ਠੀਕ ਹੈ ਜੀ? ਤੇ ਤਾਂ ਕਰਕੇ ਫਿਰ ਉਹਨਾਂ ਬੱਚਿਆਂ ਨੂੰ ਮੈਂ ਸਾਰਿਆਂ ਨੂੰ ਕਿਹਾ ਕਿ ਤੁਸੀਂ ਥੋੜ੍ਹਾ ਜਿਹਾ ਵੇਟ ਕਰੋ, ਤੁਹਾਡੇ ਵਾਸਤੇ ਸਾਰੇ ਕੈਂਡੀਡੇਟਾਂ ਵਾਸਤੇ ਇੱਕ ਸਪੈਸ਼ਲ ਵੀਡੀਓ ਲੈ ਕੇ ਆਉਣਾ ਗਾ, ਠੀਕ ਹੈ ਜੀ? ਤੇ ਤਾਂ ਕਰਕੇ ਰਾਜੇ ਇਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਇਆ ਤੇ ਸਾਰੇ ਕੈਂਡੀਡੇਟਾਂ ਨੇ ਸੋਹਣੇ ਹੋਈ ਵੀਡੀਓ ਧਿਆਨ ਨਾਲ ਦੇਖਣੀ, ਕਿਸੇ ਵੀ ਕੈਂਡੀਡੇਟ ਨੇ ਵੀਡੀਓ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ, ਨਾ ਹੀ ਵੀਡੀਓ ਸਕਿੱਪ ਕਰਨੀ ਹੈਗੀ। ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ ਗਰੁੱਪ ਡੀ ਦੀ ਤਿਆਰੀ, ਠੀਕ ਹੈ ਜੀ, ਪੰਜਾਬ ਦੀ ਤੇ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਭਰਤੀ ਆਈ ਹੈ, ਠੀਕ ਹੈ ਜੀ, ਪੀਐਨ ਦੀ, ਉਹ ਵੀ ਗਰੁੱਪ ਡੀ ਦੀ ਭਰਤੀ ਹੈ, ਇਹਨਾਂ ਦੋਨਾਂ ਤਿਆ ਦੋਨਾਂ ਦੀ ਤਿਆਰੀ ਇਕੱਠੀ ਕਰਨਾ ਚਾਹੁੰਦਾ ਗਾ, ਉਹ ਆਪਣਾ ਬੈਚ ਲੈ ਸਕਦਾ ਰਾਜੇ। ਆਪਣੇ ਬੈਚ ਦਾ ਨਾਮ ਹੈਗਾ ਗਾ ਚੜ੍ਹਦੀ ਕਲਾ ਬੈਚ, ਠੀਕ ਹੈ, ਜਿਹੜੇ ਬੈਚ ਨੂੰ ਆਪਾਂ ਆਲ ਪੰਜਾਬ ਐਗਜ਼ਾਮ ਦੇ ਨਾਂ ਨਾਲ ਜਾਣਦੇ ਹਾਂ। ਇਹ ਬੈਚ ਕੈਂਡੀਡੇਟ ਪਰਚੇਜ ਕਰ ਸਕਦੇ ਆ। ਇਹ ਬੈਚ ਆਪਣੀ ਐਪ ਤੋਂ ਮਿਲ ਜੂਗਾ ਰਾਜੇ, ਆਫਰ ਹਜੇ ਵੀ ਚੱਲ ਰਿਹਾ। ਜਿੰਨਾ ਬੱਚਾ ਕੋਲ ਆਈਫੋਨ ਹੈ ਰਾਜੇ, ਉਹਨੇ ਐਪ ਡਾਊਨਲੋਡ ਕਰਨੀ ਕਲਾਸ ਪਲੱਸ ਤੇ ਓ ਆਰ ਜੀ ਕੋਡ ਆ ਫਿਲ ਕਰਨਾ ਨਾ, ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਐਪ ਪ੍ਰਤੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਸਾਰੇ ਬੈਚਾਂ ਦੇ ਰਾਜੇ ਹਜੇ ਪਝੱਤਰ ਪਰਸੈਂਟ ਆਫ ਚੱਲ ਰਿਹਾ। ਬਾਕੀ ਰਾਜੇ ਕਿਸੇ ਬੱਚੇ ਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਤਾਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਚੱਲ ਰਿਹਾ, ਕਲਰਕ, ਪਟਵਾਰੀ, ਬੀਡੀਓ, ਸਾਰੇ ਬੈਚ ਚੱਲ ਰਹੇ ਆ ਰਾਜੇ। ਜੇਕਰ ਕਿਸੇ ਬੱਚੇ ਨੇ ਕੋਈ ਆਪਣਾ ਇੱਕ ਬੈਚ ਵੀ ਲੈਤਾ ਹੋਇਆ, ਉਸੇ ਬੈਚ ਦੇ ਵਿੱਚ ਉਹਦੇ ਸਾਰੇ ਪੇਪਰਾਂ ਦੀ ਤਿਆਰੀ ਹੋ ਜੂਗੀ। ਹੁਣ ਬੱਚਿਆਂ ਦਾ ਦੂਸਰਾ ਪ੍ਰਸ਼ਨ ਦਾ ਬੈਚ ਦੇ ਵਿੱਚ ਮਿਲੂਗਾ ਕੀ ਕੁਛ? ਪਹਿਲੀ ਗੱਲ ਤਾਂ ਰਾਜੇ ਇਹਦੇ ਵਿੱਚ ਸਿਰਫ ਉਹੀ ਸਿਲੇਬਸ ਹੋਊਗਾ ਜਿਹੜਾ ਤੁਹਾਨੂੰ ਪੇਪਰ ਦੇ ਵਿੱਚ ਆਊਗਾ। ਨੰਬਰ ਦੂਜੀਆਂ ਸਾਰੀਆਂ ਕਲਾਸਾਂ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਹੋਣਗੀਆਂ, ਸਾਰੀਆਂ ਕਲਾਸਾਂ ਦੇ ਨਾਲ ਪੀਡੀਐਫ ਹੋਣਗੇ, ਸਾਰੀਆਂ ਕਲਾਸਾਂ ਦੇ ਨਾਲ ਵੀਡੀਓ ਹੋਣਗੀਆਂ, ਆਲ ਇਹਦੇ ਵਿੱਚ ਸਬਜੈਕਟ ਹੋਣਗੇ, ਇੰਗਲਿਸ਼ ਅਤੇ ਮੈਥ ਟ੍ਰਿਕਸ ਦੇ ਨਾਲ ਕਰਵਾਇਆ ਜਾਊਗਾ, ਠੀਕ ਹੈ ਜੀ? ਕਹਿਣ ਦਾ ਮਤਲਬ ਉਹੀ ਚੀਜ਼ਾਂ ਜਿਹੜੀਆਂ ਪੇਪਰ ਦੇ ਵਿੱਚ ਆਉਣਗੀਆਂ, ਐਕਸਟਰਾ ਤੁਹਾਨੂੰ ਕੁਛ ਨਹੀਂ ਕਰਵਾਇਆ ਜਾਂਦਾ। ਬੇਸਿਕ ਤੋਂ ਜ਼ੀਰੋ ਲੈਵਲ ਤੋਂ ਤੁਹਾਡਾ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਕੀਤੀਆਂ ਜਾਂਦੀਆਂ। ਜੇ ਕੋਈ ਕੈਂਡੀਡੇਟ ਜੁਆਇਨ ਕਰ ਸਕਦਾ, ਕਰਨਾ ਚਾਹੁੰਦਾ ਤਾਂ ਕਰ ਸਕਦਾ ਗਾ, ਠੀਕ ਹੈ ਜੀ? ਚਲੋ ਠੀਕ ਹੈ ਜੀ। ਸਭ ਤੋਂ ਪਹਿਲੀ ਗੱਲ ਤਾਂ ਰਾਜੇ ਬੱਚਿਆਂ ਨੂੰ ਪ੍ਰੋਬਲਮ ਕੀ ਆ ਰਹੀ ਹੈ? ਸਭ ਤੋਂ ਪਹਿਲੀ ਪ੍ਰੋਬਲਮ ਤਾਂ ਬੱਚਿਆਂ ਨੂੰ ਇਹ ਹੈ ਕਿ ਰਾਜੇ ਜਿਨ੍ਹਾਂ ਬੱਚਿਆਂ ਨੇ ਫੀਸ ਭਰੀ ਹੋਈ ਹੈ, ਉਹਨਾਂ ਦੀ ਫੀਸ ਕਨਫਰਮ ਨਹੀਂ ਹੋ ਰਹੀ, ਠੀਕ ਹੈ ਜੀ? ਫੀਸ ਭਰਨ ਤੋਂ ਬਾਅਦ ਵੀ ਬੱਚਿਆਂ ਨੂੰ ਕੀ ਹੁੰਦਾ ਗਾ, ਦੁਬਾਰੇ ਤੋਂ ਫਿਰ ਫੀਸ ਭਰਨ ਦੀ ਆਪਸ਼ਨ ਆ ਰਹੀ ਹੈ। ਜੇਕਰ ਬੱਚੇ ਦੀ ਫੀਸ ਕਿਸੇ ਦੀ ਕੱਟੀ ਵੀ ਗਈ ਨਾ, ਉਹ ਦੁਬਾਰੇ ਫੀਸ ਭਰਨ ਦੀ ਆਪਸ਼ਨ ਆ ਰਹੀ ਹੈ। ਮੰਨ ਲਓ ਰਾਜੇ, ਜਦੋਂ ਤੁਸੀਂ ਕਿਤੇ ਜਾ ਕੇ ਫੀਸ ਭਰਦੇ ਹੋ, ਸਾਰੀਆਂ ਗੱਲਾਂ ਧਿਆਨ ਨਾਲ ਸੁਣਨੀਆਂ ਸੋਹਣੀਆਂ, ਤੁਹਾਡੇ ਕੰਮ ਵਾਸਤੇ ਗੱਲਾਂ ਹੈਗੀਆਂ ਇਹ, ਹੈ ਨਾ? ਜੇਕਰ ਤੁਸੀਂ ਫੀਸ ਇੱਕ ਵਾਰੀ ਭਰਤੀ, ਫੀਸ ਭਰਨ ਤੋਂ ਬਾਅਦ ਨਾ ਤੁਹਾਨੂੰ ਨਾਲ ਦੇ ਨਾਲ ਇੱਕ ਸਲਿੱਪ ਤੁਹਾਡੇ ਸਾਹਮਣੇ ਆ ਜਾਂਦੀ ਹੁੰਦੀ ਹੈ, ਇੱਕ ਸਲਿੱਪ ਆ ਜਾਂਦੀ ਅਤੇ ਜਿਹਦੇ ਤੋਂ ਸ਼ੋਅ ਹੋ ਜਾਂਦਾ ਕਿ ਤੁਹਾਡੀ ਫੀਸ ਹੈ ਜਿਹੜੀ ਉਹ ਭਰੀ ਗਈ। ਕੀ ਹੋ ਗਿਆ? ਤੁਹਾਡੀ ਫੀਸ ਹੈ ਜਿਹੜੀ ਭਰੀ ਗਈ। ਤਾਂ ਉੱਥੋਂ ਤੁਹਾਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ ਕਿ ਤੁਹਾਡੀ ਫੀਸ ਭਰੀ ਗਈ ਹੈ। ਉਹ ਸਲਿੱਪ ਦਾ ਤੁਸੀਂ ਪ੍ਰਿੰਟ ਆਊਟ ਕੈਫੇ ਵਾਲੇ ਤੋਂ ਕਢਾ ਕੇ ਆਪਦੇ ਕੋਲੇ ਰੱਖ ਲਿਓ, ਠੀਕ ਹੈ ਜੀ? ਜਦੋਂ ਆਪਾਂ ਫੀਸ ਭਰਦੇ ਹਾਂ, ਫੀਸ ਭਰਨ ਤੋਂ ਬਾਅਦ ਇੱਕ ਸਲਿੱਪ ਨਿਕਲਦੀ ਹੈ ਕਿ ਤੁਹਾਡੀ ਫੀਸ ਕਨਫਰਮ ਹੋ ਗਈ, ਉਹਦੇ 'ਤੇ ਤੁਹਾਡਾ ਡੀ you number ਹੁੰਦਾ ਗਾ, ਠੀਕ ਹੈ ਜੀ? ਉਹ ਆਪਦੇ ਕੋਲੇ ਰੱਖ ਲਿਓ, ਠੀਕ ਹੈ? ਅਤੇ ਇਹ ਸਾਰਾ ਕੁਛ ਹੋਣ ਤੋਂ ਬਾਅਦ ਵੀ ਤੁਹਾਨੂੰ ਦੁਬਾਰੇ ਫੇਰ ਸ਼ੋਅ ਹੋਊਗਾ ਕਿ ਤੁਹਾਡੀ ਫੀਸ ਅਜੇ ਭਰੀ ਨਹੀਂ ਗਈ ਹੈਗੀ, ਹੈ ਨਾ? ਤਾਂ ਫਿਰ ਤੁਹਾਨੂੰ ਦੁਬਾਰੇ ਫੀਸ ਭਰਨ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਉਹ ਫੀਸ ਤੁਹਾਡੀ ਬੈਂਕ ਵੱਲੋਂ ਕਨਫਰਮ ਨਹੀਂ ਕੀਤੀ ਕਿ ਤੁਹਾਡੇ ਵੱਲੋਂ ਫੀਸ ਚਲੀ ਗਈ ਹੈ। ਉਹ ਸਾਰੇ ਬੱਚਿਆਂ ਦੀ ਇਕੱਠੀ ਫੀਸ ਕਨਫਰਮ ਹੋ ਕੇ ਆ ਜਾਊਗੀ, ਠੀਕ ਹੈ ਜੀ? ਉਹ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਨੰਬਰ ਦੋ 'ਤੇ ਪ੍ਰਿੰਟ ਆਊਟ ਪ੍ਰਿੰਟ ਆਊਟ ਕਿਉਂ ਨਹੀਂ ਨਿਕਲ ਰਿਹਾ ਬੱਚੇ ਜਿਹਨਾਂ ਦੀ ਫੀਸਾਂ ਦੀ ਬੱਚੇ ਦੀ ਫੀਸ ਭਰੀ ਗਈ? ਉਹੀ ਕਾਰਨ ਆ ਰਾਜੇ, ਫੀਸ ਤੁਹਾਡੇ ਵੱਲੋਂ ਚਲੀ ਗਈ, ਡਿਪਾਰਟਮੈਂਟ ਕਨਫਰਮ ਨਹੀਂ ਕਰ ਰਿਹਾ। ਉਹ ਚਾਰ ਪੰਜ ਦਿਨਾਂ ਬਾਅਦ ਇਕੱਠਿਆਂ ਦੀ ਸਾਰਿਆਂ ਦੇ ਬੱਚਿਆਂ ਦੀ ਫੀਸ ਕਨਫਰਮ ਕਰਦਾ ਹੁੰਦਾ। ਜਦੋਂ ਫੀਸ ਉੱਧਰੋਂ ਕਨਫਰਮ ਹੋ ਗਈ ਤਾਂ ਨਾਲ ਦੀ ਨਾਲ ਹੀ ਜਿਹੜਾ ਆਪਣੇ ਆਪ ਹੀ ਪ੍ਰਿੰਟ ਆਊਟ ਜਨਰੇਟ ਹੋ ਜਾਂਦਾ। ਉਹਦਾ ਸੰਬੰਧ ਪਹਿਲੀ ਸਮੱਸਿਆ ਦੇ ਨਾਲ ਹੀ ਹੈ ਤੁਹਾਡਾ, ਠੀਕ ਹੈ ਜੀ। ਤੀਜੀ ਸਮੱਸਿਆ ਹੈਗੀ ਹੈ ਕਿ ਜਿਹੜੇ ਬੱਚਿਆਂ ਦੇ ਫਾਰਮ ਫਿਲ ਨਹੀਂ ਹੋ ਰਹੇ। ਬਹੁਤ ਬੱਚੇ ਜਦੋਂ ਹੁਣ ਵੈਬਸਾਈਟ 'ਤੇ ਜਾਂਦੇ ਹੈਗੇ, ਕਈ ਬੱਚਿਆਂ ਦਾ ਤਾਂ ਫਾਰਮ ਫਿਲ ਹੋ ਚੁੱਕਿਆ, ਉਹਨਾਂ ਦੀ ਫੀਸ ਜਦੋਂ ਭਰਨ ਦੀ ਕੋਸ਼ਿਸ਼ ਕਰਦੇ ਆ ਬੱਚੇ, ਕਿਉਂਕਿ ਫੀਸ ਤੀਜੇ ਦਿਨ ਭਰੀ ਜਾਂਦੀ ਹੈ, ਤਾਂ ਉਹਨਾਂ ਕੋਲ ਫੀਸ ਦੀ ਆਪਸ਼ਨ ਨਹੀਂ ਸ਼ੋਅ ਹੋ ਰਹੀ। ਦੂਜੀ ਗੱਲ, ਜਿਹੜੇ ਬੱਚਿਆਂ ਦੀ ਫੀਸ ਭਰੀ ਹੋਈ ਹੈ, ਉਹ ਪ੍ਰਿੰਟ ਆਊਟ ਕਢਾਉਣ ਜਾਂਦੇ ਆ ਤਾਂ ਉਹਨਾਂ ਮੂਹਰੇ ਆਹ ਚੀਜ਼ ਲਿਖਿਆ ਆ ਜਾਂਦਾ, ਐਚ ਟੀ ਟੀ ਪੀ ਚਾਰ ਸੌ ਚਾਰ ਨਹੀਂ ਮਿਲਿਆ, ਸਥਿਤੀ, ਆਹ ਸਾਰੀਆਂ ਚੀਜ਼ਾਂ। ਇਹ ਰਾਜੇ ਡਿਪਾਰਟਮੈਂਟ ਦੀ ਨਾਲ ਜਿੱਥੋਂ ਤੱਕ ਮੇਰੀ ਮੇਲ 'ਤੇ ਗੱਲ ਹੋਈ ਹੈ, ਇਹ ਉਹਨਾਂ ਵੱਲੋਂ ਐਰਰ ਆ ਰਹੀ ਹੈ। ਐਰਰ ਕਾਰਨ ਉਹਨਾਂ ਨੇ ਕੀ ਕਰਿਆ ਹੋਇਆ ਰਾਜੇ, ਉਹਦੀ ਵੈਬਸਾਈਟ ਬੰਦ ਹੋਈ ਪਈ ਹੈ, ਕਿਉਂਕਿ ਸਾਰਾ ਕੰਮ ਉਹਨਾਂ ਨੇ ਇੱਕ ਵੈਬਸਾਈਟ 'ਤੇ ਕਰਨਾ ਹੁੰਦਾ ਗਾ। ਹੁਣ ਇਹਦੀ ਸਮੱਸਿਆ ਦਾ ਕੀ ਹੱਲ ਹੈ? ਹੁਣ ਜਿਹੜੇ ਬੱਚੇ ਫਾਰਮ ਭਰਨ ਮੰਨੋਂ ਰਹਿ ਚੁੱਕੇ ਆ ਜਾਂ ਜਿਨ੍ਹਾਂ ਨੇ ਹਜੇ ਫਾਰਮ ਭਰਤਾ, ਫੀਸ ਨਹੀਂ ਭਰੀ ਗਈ, ਡੇਟ ਉਹਦੀ ਨੇੜੇ ਪਹੁੰਚ ਚੁੱਕੀ ਹੈ, ਤਾਂ ਇਹਦਾ ਕੀ ਸੋਲਿਊਸ਼ਨ ਹੈ? ਜਦੋਂ ਤੱਕ ਮੇਰੀ ਉਹਨਾਂ ਨਾਲ ਗੱਲ ਹੋਈ ਹੈ ਤਾਂ ਤੁਹਾਡੀ ਇਹ ਜਿਹੜੀ ਰਾਜੇ ਇਹਦੀ ਡੇਟ ਹੈਗੀ ਉਹ ਐਕਸਟੈਂਡ ਕੀਤੀ ਜਾਊਗੀ। ਜਿਹੜੀ ਇਹਦੀ ਡੇਟ ਹੈਗੀ ਐਗਜ਼ਾਮ ਦੀ, ਇਹ ਐਗਜ਼ਾਮ ਦੀ ਸੋਰੀ ਫਾਰਮ ਭਰਨ ਦੀ ਡੇਟ ਹੈ, ਉਹ ਤੁਹਾਨੂੰ ਘੱਟੋ ਘੱਟ ਦਸ ਤੋਂ ਬਾਰਾਂ ਦਿਨਾਂ ਜਿਹੜੀ ਹੋਰ ਐਕਸਟੈਂਡ ਕਰ ਦਿੱਤੀ ਜਾਊਗੀ। ਉਹ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਤੁਸੀਂ ਫਾਰਮ ਭਰ ਸਕਦੇ ਹੋ ਜਿਹੜੇ ਕੈਂਡੀਡੇਟ ਨਵੇਂ ਹੈਗੇ, ਠੀਕ ਹੈ ਜੀ। ਅਤੇ ਜਿਹੜੇ ਕੈਂਡੀਡੇਟ ਫਾਰਮ ਭਰਿਆ ਹੋਇਆ ਉਹਦੀ ਫੀਸ ਕਨਫਰਮ ਕਰਨਗੇ, ਫੀਸ ਭਰੀ ਜਾਊਗੀ। ਜਦ ਇਹਨਾਂ ਦੀ ਫੀਸ ਭਰੀ ਹੋਈ ਹੈ, ਉਹਨਾਂ ਦੇ ਪ੍ਰਿੰਟ ਆਊਟ ਆਪਣੇ ਆਪ ਨਿਕਲਣ ਲੱਗ ਜਾਣਗੇ। ਤਾਂ ਕਿਸੇ ਵੀ ਕੈਂਡੀਡੇਟ ਨੂੰ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ ਮੇਰਾ ਫਾਰਮ ਨਹੀਂ ਭਰਿਆ ਗਿਆ। ਕਿਸੇ ਕੈਂਡੀਡੇਟ ਨੂੰ ਇਹ ਘਬਰਾਉਣ ਦੀ ਲੋੜ ਨਹੀਂ ਜੀ ਮੇਰੀ ਫੀਸ ਨਹੀਂ ਕਨਫਰਮ ਹੋਈ। ਕਿਸੇ ਕੈਂਡੀਡੇਟ ਨੂੰ ਇਹ ਘਬਰਾਉਣ ਦੀ ਲੋੜ ਨਹੀਂ ਮੇਰਾ ਫੀਸ ਭਰੀ ਗਈ, ਮਤਲਬ ਮੇਰਾ ਫਾਰਮ ਭਰਿਆ ਗਿਆ, ਫੀਸ ਨਹੀਂ ਭਰੀ ਗਈ। ਸਾਰੀਆਂ ਚੀਜ਼ਾਂ ਤੁਹਾਡੇ ਹੱਲ ਹੋਊਗਾ, ਠੀਕ ਹੈ ਜੀ। ਥੋੜ੍ਹੀ ਜਾਂ ਇਹਨਾਂ ਦੀ ਵੈਬਸਾਈਟ ਤਾਂ ਬਿਜੀ ਹੋ ਜਾਂਦੀ ਹੈ, ਕਿਉਂਕਿ ਨਿੱਕੀ ਜਿਹੀ ਵੈਬਸਾਈਟ ਦਾ ਕੰਮ ਇਹਦੇ ਬਹੁਤ ਜ਼ਿਆਦਾ ਹੋ ਜਾਂਦੇ ਆ, ਤਾਂ ਕਰਕੇ ਸੋਹਣਿਓ ਕੀ ਹੋ ਜਾਂਦਾ ਫਿਰ ਇਹ ਵੈਬਸਾਈਟ ਵਿੱਚ ਦੀ ਬੰਦ ਹੋ ਜਾਂਦੀ ਹੈ। ਅਤੇ ਬੰਦ ਹੋਣ ਤੋਂ ਬਾਅਦ ਰਾਜੇ ਵੈਬਸਾਈਟ ਚੱਲੂਗੀ ਜ਼ਰੂਰ, ਜਦੋਂ ਚੱਲੂਗੀ ਉਦੋਂ ਤੁਹਾਡੀ ਡੇਟ ਐਕਸਟੈਂਡ ਕਰਕੇ ਹੀ ਚੱਲੂਗੀ, ਠੀਕ ਹੈ ਜੀ। ਤਾਂ ਫਿਲਹਾਲ ਕੋਈ ਵੀ ਬੱਚਾ ਨਾ ਘਬਰਾਵੇ ਕਿ ਮੇਰੇ ਪੇਪਰ, ਕਿ ਮੇਰਾ ਫਾਰਮ ਨਹੀਂ ਭਰਿਆ ਗਿਆ, ਠੀਕ ਹੈ। ਬਾਕੀ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਜਦੋਂ ਵੀ ਵੈਬਸਾਈਟ ਓਪਨ ਹੋਵੇ ਤੁਹਾਨੂੰ ਨਾਲ ਦੇ ਨਾਲ ਹੀ ਪਤਾ ਲੱਗ ਜੇ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਆ ਕਰੋ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਯਾਰਾਂ ਦੋਸਤਾਂ ਕੋਲੇ ਜਾਂ ਹੋਰਾਂ ਕੋਲੇ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਆਪਦੀ ਜਿਹੜੀ ਸਹੀ ਅਤੇ ਐਕੂਰੋ ਐਕੂਰੇਟ ਨਿਊਜ਼ ਹੈ ਨਾ ਉਹ ਪਹੁੰਚਾ ਸਕੀਏ। ਕਿਉਂਕਿ ਬਹੁਤ ਬੱਚੇ ਨਾ ਰਾਜੇ, ਇੱਕ ਗੱਲ ਮੈਂ ਦੂਜੇ ਬੱਚਿਆਂ ਬਾਰੇ ਕਰਨੀ ਚਾਹੁੰਦਾ, ਬਹੁਤ ਬੱਚੇ ਨਾ ਆਸੇ ਪਾਸੇ ਦੇ ਚੈਨਲਾਂ ਤੋਂ ਵੀਡੀਓ ਦੇਖ ਕੇ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਸਰ ਫਲਾਨੀ ਪੋਸਟ ਆਈ ਹੈ ਜੀ, ਫਲਾਨੇ ਥਾਂ 'ਤੇ ਰੱਖਣੇ ਆ ਜੀ, ਧਮਕੇ ਥਾਂ 'ਤੇ ਰੱਖਣੇ ਆ। ਤਾਂ ਉਹਨਾਂ ਬੱਚਿਆਂ ਵਾਸਤੇ ਤਾਂ ਜੀ ਮੇਰਾ ਇਹੋ ਜਿਹੀ ਸੁਝਾਅ ਹੈਗਾ ਕਿ ਜਿਹੜੀ ਪੋਸਟ ਮੈਂ ਆਪਣੇ ਚੈਨਲ 'ਤੇ ਪਾਊਂਗਾ, ਠੀਕ ਹੈ, ਪਹਿਲੀ ਗੱਲ ਤਾਂ ਜਦੋਂ ਵੀ ਮੈਂ ਕੋਈ ਆਪਣੇ ਚੈਨਲ 'ਤੇ ਪੋਸਟ ਪਾਉਣਾ ਹੁੰਦਾ, ਉਹ ਬਿਲਕੁਲ ਜੈਨੂਅਨ ਐਕੂਰੇਟ ਨਿਊਜ਼ ਹੁੰਦੀ ਹੈ, ਜਿਹਨੂੰ ਕੈਂਡੀਡੇਟ ਭਰਨ ਦੇ ਯੋਗ ਹੋਣਗੇ, ਉਹ ਕੋਈ ਫੇਕ ਨਿਊਜ਼ ਨਹੀਂ ਹੋਊਗੀ।
ਠੀਕ ਹੈ। ਬਹੁਤ ਬੱਚੇ ਆਸੇ ਪਾਸੇ ਤੋਂ ਗਲਤ, ਇੱਕ ਬੱਚੇ ਨੇ ਥੋੜ੍ਹੇ ਕੁ ਦਿਨ ਹੋ ਗਏ ਤੇ ਕਾਲ ਕੀਤੀ, ਕਹਿੰਦਾ ਜੀ ਮੈਂ ਪੋਸਟ ਭਰੀ ਹੋਈ ਹੈ ਜੀ, ਇਹਦਾ ਇਹ ਇਹਦੀ ਤਿਆਰੀ ਹੋ ਜੂਗੀ? ਜਦੋਂ ਉਹਨੇ ਦੇਖਿਆ ਮੈਂ ਇਹਦਾ, ਮੈਂ ਕਿਹਾ ਬੇਟੇ ਇਹਦਾ ਪੋਸਟ ਹੀ ਮਹਾਰਾਸ਼ਟਰ ਦੀ ਹੈ। ਕਹਿੰਦਾ ਜੀ ਸਾਨੂੰ ਕੈਫੇ ਵਾਲੇ ਨੇ ਆਏਂ ਕਹਿੰਦਾ ਜੀ ਪੋਸਟ, ਤਾਂ ਕਰਕੇ ਰਾਜੇ ਉਹਨਾਂ ਨੂੰ ਵਿੱਚ ਹੁੰਦੇ ਉਹਨਾਂ ਨੂੰ ਪੈਸੇ ਤੱਕ ਹੀ ਮਤਲਬ ਹੁੰਦਾ ਗਾ ਕਿ ਸੌ ਰੁਪਏ ਤੁਹਾਨੂੰ ਮਿਲਦਾ ਬਹੁਤ ਹੈਗਾ, ਠੀਕ ਹੈ। ਜਦੋਂ ਵੀ ਤੁਸੀਂ ਕੋਈ ਪੋਸਟ ਭਰਨੀ ਹੁੰਦੀ ਹੈ, ਸਭ ਤੋਂ ਪਹਿਲਾਂ ਆਪਣੇ ਚੈਨਲ 'ਤੇ ਜਾ ਕੇ ਦੇਖ ਲਿਆ ਕਰੋ ਕਿ ਕੋਈ ਨਵੀਂ ਭਰਤੀ ਆਈ ਹੈ ਕਿ ਨਹੀਂ ਆਈ ਹੈ। ਜੇ ਤਾਂ ਇੱਥੇ ਕੋਈ ਮੈਂ ਤੁਹਾਨੂੰ ਨਵੀਂ ਭਰਤੀ ਪਾਈ ਆ, ਹੁਣ ਜਿਵੇਂ ਤੁਹਾਨੂੰ ਪਤਾ ਕਿ ਸਟੇਸ਼ਨ ਮਾਸਟਰਾਂ ਦੀ ਜਿਹੜੀ ਟੀਟੀਆਂ ਦੀ ਭਰਤੀ ਨਿਕਲੀ ਹੋਈ ਹੈ, ਉਹ ਜੈਨੂਅਨ ਭਰਤੀ ਹੈ, ਉਹ 'ਚ ਗ੍ਰੈਜੂਏਸ਼ਨ ਵਾਲੇ ਬੱਚੇ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਨਿਕਲੀ ਹੋਈ ਹੈ, ਜੈਨੂਅਨ ਭਰਤੀ ਹੈ। ਸੇਵਾਦਾਰ ਅਤੇ ਚੌਂਕੀਦਾਰ ਦੀ ਭਰਤੀ ਨਿਕਲੀ ਹੋਈ, ਜੈਨੂਅਨ ਭਰਤੀ ਹੈ, ਠੀਕ ਹੈ। ਜਿਹੜੀਆਂ ਭਰਤੀਆਂ ਦੀ ਅਪਡੇਟ ਮੈਂ ਪਾਊਂਗਾ, ਸਿਰਫ ਮੇਰੇ ਨਾਲ ਉਹਦੇ ਰਿਲੇਟਡ ਤੁਸੀਂ ਗੱਲ ਕਰ ਸਕਦੇ ਹੋ। ਜੇ ਕਿਸੇ ਬੱਚੇ ਨੂੰ ਰਿਲੇਟਡ ਨਹੀਂ ਪਤਾ ਲੱਗਦਾ, ਸਭ ਤੋਂ ਪਹਿਲਾਂ ਤਾਂ ਰਾਜੇ ਤੁਸੀਂ ਕੀ ਕਰਿਆ ਕਰੋ, ਮੈਨੂੰ ਤੁਸੀਂ ਟੈਕਸਟ ਮੈਂ ਇਹ 'ਤੇ ਆਪਣੇ ਕਮੈਂਟ ਕਰ ਦਿਆ ਕਰੋ, ਠੀਕ ਹੈ। ਕਮੈਂਟ ਕਰ ਦਿਆ ਕਰੋ, ਕਮੈਂਟ ਦਾ ਮੈਂ ਤੁਹਾਡਾ ਰਿਪਲਾਈ ਕਰਦਾ ਹੀ ਕਰਦਾ ਹੁੰਦਾ ਗਾ ਲਗਭਗ ਹਰ ਬੱਚੇ ਦਾ। ਜੇ ਫਿਰ ਵੀ ਤੁਹਾਨੂੰ ਰਿਪਲਾਈ ਨਹੀਂ ਨਹੀਂ ਪਤਾ ਲੱਗਦਾ ਤਾਂ ਜੀ ਫਿਰ ਤੁਸੀਂ ਤੁਹਾਨੂੰ ਮੈਨੂੰ ਆਪਣਾ ਕੰਟੈਂਟ ਆਪਣਾ ਨੰਬਰ ਦਿੱਤਾ ਅਠੱਤਰ ਇੱਕ ਅਠਤਾਲੀ ਪਚਾਸੀ ਨੌ ਸੌ ਪੰਦਰਾਂ, ਇਹ ਕੰਟੈਕਟ ਨੰਬਰ ਹੈ, ਇਹ ਤੁਸੀਂ WhatsApp 'ਤੇ ਮੈਨੂੰ ਮੈਸੇਜ ਕਰ ਸਕਦੇ ਹੋ। ਬਹੁਤ ਬੱਚੇ ਟੈਲੀਗ੍ਰਾਮ 'ਤੇ ਮੈਸੇਜ ਕਰੀ ਜਾਂਦੇ ਰਾਜੇ, ਟੈਲੀਗ੍ਰਾਮ ਮੈਂ ਓਪਨ ਘੱਟ ਕਰਦਾ ਗਾ, ਉਹ 'ਤੇ ਸਿਰਫ ਤੁਹਾਡੀ ਮੇਰੇ ਲਈ ਅਪਡੇਟ ਪਾਉਣ ਵਾਸਤੇ ਟੈਲੀਗ੍ਰਾਮ ਦੇ ਵਿੱਚ ਕਰਦਾ ਹੁੰਦਾ। ਕੋਈ ਵੀ ਅਪਡੇਟ ਹੁੰਦੀ ਹੈ, ਤੁਹਾਨੂੰ ਕੁਛ ਪੁੱਛਣਾ ਹੁੰਦਾ ਤਾਂ WhatsApp number ਹੈ, ਇਹ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਜਲਦੀ ਤੋਂ ਜਲਦੀ ਜਿੰਨੀ ਛੇਤੀ ਵੀ ਹੁੰਦਾ ਮੈਂ ਰਿਪਲਾਈ ਕਰਦਾ ਹੁੰਦਾ, ਕਿਉਂਕਿ ਕਾਲ ਚੱਕਣ ਦਾ ਟਾਈਮ ਥੋੜ੍ਹਾ ਘੱਟ ਹੁੰਦਾ ਗਾ, ਠੀਕ ਹੈ ਜੀ। ਬਾਕੀ ਜੇ ਕਿਸੇ ਕੋਰਸ ਪ੍ਰਤੀ ਗੱਲ ਕਰਨੀ ਤਾਂ ਉਹ ਵੀ ਤੁਸੀਂ ਆਹ ਨੰਬਰ 'ਤੇ ਕਰ ਸਕਦੇ ਹੋ, ਅਠੱਤਰ ਇੱਕ ਅਠਤਾਲੀ ਪਚਾਸੀ ਨੌ ਸੌ ਪੰਦਰਾਂ, ਠੀਕ ਹੈ ਰਾਜੇ। ਅਤੇ ਬਾਕੀ ਮੈਂ ਵਾਰ ਵਾਰ ਦੱਸਣਾ ਚਾਹੁੰਦਾ, ਜਿਹੜੀ ਆਪਣੇ ਚੈਨਲ 'ਤੇ ਨਿਊਜ਼ ਹੋਊਗੀ, ਆਪਣੇ ਚੈਨਲ 'ਤੇ ਕੋਈ ਭਰਤੀ ਪਾਊਗਾ, ਉਹੀ ਐਕੂਰੇਟ ਹੋਊਗੀ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।